ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ, Onkar diary farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਤੇ ਤੁਹਾਨੂੰ ਘੋਗੇ ਪਿੰਡ ਦੇ ਵਿੱਚ ਵੀਡੀਓ ਦਿਖਾਉਣ ਲੱਗੇ ਆ। ਕਰੋ ਜੀ ਚੈੱਕ, ਤੋਕੜ ਗੱਭਣ ਤਾਜ਼ੀਆਂ ਸੂਈਆਂ ਝੋਟੀਆਂ, ਤੇ ਕਰਿਓ ਸਾਰੀ ਡਿਟੇਲ ਸ਼ੇਅਰ। ਕੱਲੀ ਕੱਲੀ ਦੀ ਤੁਹਾਨੂੰ ਜਾਣਕਾਰੀ ਦਿੰਦੇ ਆ ਤੇ ਕੱਲੀ ਕੱਲੀ ਦੀ ਡਿਟੇਲ ਦੱਸਦੇ ਆ। ਵੀਰ ਕੋ ਬਹੁਤ ਚੰਗੀਆਂ ਝੋਟੀਆਂ, ਪੂਰਾ ਸੰਪਰਕ ਕਰਿਓ। ਵੇਖੋ ਜੀ, ਕਰੋ ਝੋਟੀ ਦਾ ਲੇਵਾ ਲੂਆ ਚੈੱਕ।
ਤਾਜੀ ਸੂਈ।
ਤਾਜ਼ੀ ਸੂਈ ਝੋਟੀ ਆ, ਕੁਆਲਿਟੀ ਕੁਆਲਿਟੀ ਵੇਖੋ ਜੀ ਸਿੰਗ ਸੁੰਗ ਦੀ, ਬਹੁਤ ਸੋਹਣੀ ਕੱਟੀ ਆ ਜੀ।
ਚਾਰ ਦੰਦ, ਵੱਡਾ ਕੱਦ, ਬਰੀਕੀਆਂ ਬਰੂਕੀਆਂ ਬੜੀਆਂ।
ਕਰੋ ਜੀ, ਤੁਹਾਡੇ ਨਾਲ ਸਾਰੀ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੇ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਕਿਰਪਾ ਪਰਮਾਤਮਾ ਦੀ ਜੀ, ਚੜ੍ਹਦੀ ਕਲਾ ਜੀ।
ਕੈਮ ਸਿਹਤਾਂ ਠੀਕ ਜੀ। ਤੇ ਨੰਬਰ ਬੋਲ ਦਿਓ ਜੀ।
ਹਾਂਜੀ, ਪਿੰਡ ਆਪਣਾ ਘੋਗਾ, ਤਹਿਸੀਲ ਬਟਾਲਾ ਤੇ ਡਿਸਟ੍ਰਿਕਟ ਗੁਰਦਾਸਪੁਰ ਆ।
ਹਾਂਜੀ ਹਾਂਜੀ ਹਾਂਜੀ
ਨੰਬਰ ਹੈਗਾ ਅਠੱਤਰ ਇੱਕ ਸੌ ਚਾਲੀ ਅਠਾਸੀ ਛੇ ਸੌ ਪੈਂਤੀ, ਅਠੱਤਰ ਇੱਕ ਸੌ ਚਾਲੀ ਅਠਾਸੀ ਛੇ ਸੌ ਪੈਂਤੀ ਵੀਰ ਜੀ ਨੰਬਰ ਆ।
ਹਾਂਜੀ, ਫੇਰ ਬੋਲ ਦਿਓ ਜੀ। ਠੀਕ ਹੈ ਜੀ,
ਤੇ ਅੱਜ ਤੁਹਾਨੂੰ ਟੌਪ ਕਲਾਸ ਨਗੀਨੇ ਵਿਖਾਵਾਂਗੇ, ਕਿਆ ਬਾਤਾਂ ਝੋਟੀਆਂ ਛੋਟੀ ਛੋਟੀ ਕੀਮਤ ਤੇ।
ਠੀਕ ਹੈ ਜੀ, ਠੀਕ ਜੀ। ਕਿੱਧਰੋਂ ਸ਼ੁਰੂਆਤ ਕਰਨੀ ਜੀ?
ਆਪਾਂ ਛੋਟੀ ਜੀ ਕੀਮਤ ਇੱਥੋਂ ਕਰ ਦਿੰਦੇ ਭਾਜੀ।
ਠੀਕ ਹੈ ਜੀ, ਇਹਦੀ ਦੱਸੋ ਜੀ ਡਿਟੇਲ।
ਭਾਜੀ ਉਧਰੋਂ ਆਈ ਹਾਂ ਹਾੜਾ ਨੂੰ, ਜਿੱਧਰ ਹਾੜੋਂ ਆਏ ਵੇ ਆ, ਉਧਰੋਂ ਆਈ ਆਪਣਾ ਵੀਰ ਦਲਾਲ ਹੀ, ਉਹਦੇ ਕੋਲ ਹੀ ਝੋਟੀ ਤੇ ਸਾਂਭਣ ਕੋਲੋਂ ਸਾਂਭੀ ਨਹੀਂ ਗਈ ਤੇ ਤਾਂ ਉਹਨੇ ਸਾਡੇ ਕੋਲ ਘਲਾ ਦਿੱਤੀ ਆ।
ਠੀਕ ਹੈ ਜੀ। ਅੱਛਾ ਜੀ, ਠੀਕ ਜੀ, ਠੀਕ ਹੈ ਜੀ।
ਡੇਢ ਮਹੀਨੇ ਦਾ ਸੂਆ ਵਾ।
ਜੈਡ ਬਲੈਕ ਹੈ ਜੀ।
ਹਾਂਜੀ, ਬੱਚਾ ਨਹੀਂ ਜੇ, ਸਾਢੇ ਸੱਤ ਕਿਲੋ ਦੁੱਧ ਆ, ਚੋਣ ਚਵਾਈ ਚੰਗੀ, ਸੀਲ ਸੂਲ ਪੂਰੀ ਆ।
ਠੀਕ ਹੈ ਜੀ। ਵੇਖੋ ਜੀ, ਕਰੋ ਜੀ ਚੈੱਕ।
ਤੇ ਕੀਮਤਾਂ, ਹਾਂਜੀ, ਕੀਮਤਾਂ ਕੂਮਤਾਂ ਜਮਾਂ ਨਾਰਮਲ ਹੋਣਗੀਆਂ।
ਸਾਢੇ ਸੱਤ ਕਿਲੋ ਦੁੱਧ। ਠੀਕ ਹੈ। ਵੇਖੋ ਜੀ, ਪਹਿਲਣ ਝੋਟੀ,
ਚਾਰ ਦੰਦ ਜੇ।
ਪਹਿਲਣ ਝੋਟੀ ਜੀ।
ਹਾਂਜੀ, ਫੁੱਲ ਸਾਈਜ਼ ਵੱਡਾ ਕਰਦੇ ਆ।
ਕਰੋ ਜੀ ਚੈੱਕ। ਮੈਂ ਕਹਿੰਦਾ ਬਹੁਤ ਚੰਗੀ ਕੱਟੀ ਆ ਜੀ,
ਸਫਾਈ ਸਫੂਈ ਬੜੀ, ਬੇਲ ਬੂਲ ਬੜੀ ਲੰਬੀ ਜੇ।
ਬਹੁਤ ਚੰਗੀ ਜੀ, ਬਹੁਤ ਚੰਗੀ।
ਹਾਂਜੀ ਭਾਜੀ, ਤੁਹਾਨੂੰ ਜਾਇਜ਼ ਹੀ ਕੀਮਤ ਤੇ ਦਵਾਂਗੇ।
ਜੈ ਜੀ, ਜੈ ਜੀ। ਕੀਮਤਾਂ ਛੋਟੀਆਂ ਛੋਟੀਆਂ ਕਰਨੀਆਂ ਅੱਜ।
ਬਸ ਅੱਜ ਮਤਲਬ ਕੀ ਗੱਲ ਹੋਈ ਪੁੱਤ, ਅਜੇ ਚਾਰਜ ਨਹੀਂ ਆਇਆ ਨਾ, ਅਜੇ ਵੀਕਨੈਸ ਹੀ ਆ ਰਹੀ ਹੈ।
ਹੋ ਮੰਗਲੂ ਜੀ ਲਾਗੇ ਖੀਕੋ। ਹਾਂ ਹਾਂ,
ਉੱਠ ਬੜਾ
ਚੰਗੀ ਆ ਮੰਗਲੂ ਜੀ।
ਮੈਂ ਸਿਰਾ ਹੀ ਆ।
ਜੈਡ ਬਲੈਕ ਝੋਟੀ ਆ, ਥਣ ਥੁਣ ਬਹੁਤ ਚੰਗਾ, ਦੋਹਰਾ ਥਣ ਆ ਜੀ।
ਜੈਡ ਬਲੈਕ ਜੀ।
ਦੱਸੋ ਜੀ ਕੀਮਤ ਇਹਦੀ
ਭਾਜੀ, ਜਮਾਂ ਜਾਇਜ਼ ਹੀ ਕਰਾਂਗੇ,
ਬਲੈਕ ਹੀ ਆ ਕੱਲੀ।
ਛੋਟੀ ਜੀ।
ਦੇਣ ਵਾਲੀ ਗੱਲ ਕਰਦੀ ਏ।
ਹਾਂਜੀ,
ਕਿੰਨੇ ਦੀ?
ਪੈਂਹਠ ਹਜ਼ਾਰ ਦੀ ਦੇ ਦਈਏ।
ਨਹੀਂ ਦੇਣੀ ਇੰਨੇ ਦੀ।
ਕਿੰਨੀ ਛੋਟ ਕਰਨੀ ਹੈ?
ਕਿੰਨੀ ਕਰਨੀ?
ਦੋ ਹਜ਼ਾਰ ਕਰ ਦੇ, ਤਰੇ ਦੀ ਹੋ ਗਈ ਜੇ।
ਤਰੇਹਠ ਦੀ। ਚੱਲ ਤਰੇਹਠ ਦੀ ਹੈ, ਠੀਕ ਆ।
ਮੰਗਲੂ ਹਲੇ ਵੀ ਮੰਨ ਕਹਿੰਦਾ ਹੋਰ ਘੱਟ ਦੇਣੀ ਆ। ਠੀਕ ਆ।
ਹਾਂ
ਮੰਗਲੂ ਦੇ ਨਾਂ ਦੀ ਕਰਦੀ ਏ ਫਿਰ ਵੇਚੀ ਬਾਹਠ ਹਜ਼ਾਰ ਦੀ ਹੋ ਗਈ, ਹਜ਼ਾਰ ਛੱਡ
ਕਿੰਨੀ? ਠੀਕ ਹੈ ਜੀ, ਠੀਕ ਹੈ।
ਅਗਲਾ
ਲਓ ਜੀ, ਬਾਹਠ ਹਜ਼ਾਰ ਦੀ ਬਹੁਤ ਚੰਗੀ ਜੀ।
ਹਾਂ ਮੈਂ ਦੋ ਸਕਦੀ ਮੇਰੇ ਕੋਲ ਨਵੀਂ ਆਈ
ਹਾਂਜੀ।
ਇਹਦੇ ਵੱਲੋਂ ਦੱਸੋ ਜੀ ਡਿਟੇਲ ਇਹਦੀ।
ਆਹ ਆ
ਮਗਰ ਕੱਟੀ ਆ।
ਤਾਜੀ ਸੂਈ ਹੈ ਜੀ।
ਆਹ ਦਿਖਾ ਲਓ ਜੀ।
ਆਹ ਕੱਟੀ ਮਗਰ ਜੀ, ਕਰੋ ਜੀ
ਹਾਂਜੀ,
ਠੀਕ ਆ, ਜਿੰਨਾ ਦਾ ਸੂਆ ਲਾ ਲਓ।
ਚੈੱਕ। ਬਹੁਤ ਚੰਗੀ ਆ ਜੀ।
ਹਾਂਜੀ,
ਜਿੰਨੇ ਮਰਜ਼ੀ।
ਜੋ ਮੰਗਲੂ ਜੀ ਦੱਸੋ ਜੀ ਇਹਦੇ ਵੱਲੋਂ ਜੀ, ਇੱਧਰ ਨੂੰ ਤੋਰ ਦਿਓ ਫੇਰ ਮਨ।
ਇਹ ਭਾਜੀ ਹੈਗੀ ਆ ਕੱਟੀ, ਇਹਦੇ ਮਗਰ ਕੱਟੀ ਏ
ਹਾਂਜੀ,
ਹਾਂਜੀ
ਤੇ ਦੁੱਧ ਇਹਦੇ ਕੋਲ ਸਾਢੇ ਸੱਤ ਕਿਲੋ ਆ।
ਹਾਂਜੀ।
ਠੀਕ ਹੈ ਜੀ।
ਹਾਂਜੀ, ਆਹ ਕੱਟੀ ਏ, ਵਿਖਾ ਸਕਦੇ।
ਕੱਟੀ ਵਿਖਾਲਤੀ ਹੈ ਜੀ।
ਹਾਂਜੀ, ਸਾਫ ਸੂਫ ਆ
ਹਾਂਜੀ,
ਹੂੰ
ਥਣ ਦੇ ਵੀ ਦੀ।
ਇਹਦੀ ਵੀ ਡਿਟੇਲ ਸਾਰੀ ਦੱਸ ਦਿਓ ਜੀ।
ਤੇ ਮੈਂ ਇਹਦੇ ਕੋਲ ਭਾਜੀ ਸਾਢੇ ਸੱਤ ਕਿਲੋ ਦੁੱਧ, ਮਗਰ ਕੱਟੀ।
ਹਾਂਜੀ।
ਸਤਾਹਠ ਹਜ਼ਾਰ ਜੋ ਦੋ ਹਜ਼ਾਰ ਛੋੜ ਕਰਾਂਗੇ, ਪੈਂਹਠ ਹਜ਼ਾਰ ਦੀ ਦੇ ਦਾਂਗੇ।
ਪੈਂਹਠ ਹਜ਼ਾਰ ਦੀ ਤਾਜੀ ਸੂਈ ਪੈਂਹਠ ਹਜ਼ਾਰ ਦੀ ਜੀ।
ਤਾਜੀ ਸੂਈ ਪੈਂਹਠ ਹਜ਼ਾਰ ਦੀ, ਜਮਾਂ ਜਾਇਜ਼ ਹੀ ਗੱਲ ਕੀਤੀ ਆ।
ਕੋਰ ਹੋਰ ਮਾਨਦਾਨ ਕੋਈ ਲਾਸਟ
ਜੈ ਮਾਤਾ ਆ।
ਲਾਸਟ ਯਾਰ ਭਾਜੀ ਪੈਂਹਠ ਹਜ਼ਾਰ ਦੀ।
ਪੈਂਹਠ ਹਜ਼ਾਰ ਦੀ
ਹਾਂਜੀ, ਪਿੱਛੇ ਕੱਟੀ ਆ, ਸੱਤ ਕਿਲੋ ਦੁੱਧ, ਜਾਇਜ਼ ਕੀਮਤ ਤੇ ਸੀਲ
ਹਾਂ, ਲਾਸਟ।
ਜਮਾਂ ਜਾਇਜ਼ ਕੀਤੀ ਜੀ।
ਜਮਾਂ ਹੁੰਦੀ ਦੀ ਕੱਟੀ ਦੀ।
ਆ ਤਾਂ।
ਤੇ ਪੈਂਹਠ ਹਜ਼ਾਰ ਦੀ।
ਹਾਂਜੀ ਹਾਂਜੀ।
ਹਾਂਜੀ।
ਤੇ ਇਹਦੇ ਵੱਲੋਂ ਦੱਸੋ ਜੀ ਹੁਣ।
ਹੋਰ ਮਗਰ ਪੁੱਤ ਓਏ।
ਜੀ।
ਇਹ ਭਾਜੀ ਇੱਕ ਮਹੀਨਾ ਦਸ ਦਿਨਾਂ ਦੀ ਗਾੜੀ ਬਣੀ ਵੀ ਆ,
ਹਾਂਜੀ
ਇੱਕ ਮਹੀਨਾ ਦਸ ਦਿਨਾਂ ਦੀ।
ਨਿਕਲ ਆਵੇ ਉਹ ਆਪਣੇ ਕਰਮੇ ਆ।
ਹਾਂਜੀ, ਵੱਡੀ ਮਹਿਮ ਆ ਜੀ।
ਜਿਹੜੇ ਕਰਨਿਆ।
ਮੇਰੇ ਕੋਲ ਸਵੇਰੇ ਆਈ ਜੇ, ਸੱਤ ਕਿਲੋ ਦੁੱਧ ਆ, ਸੀਲ
ਤੇ ਦੁੱਧ ਕਿੰਨਾ ਜੀ?
ਹਾਂਜੀ
ਠੰਡੀ ਜੇ,
ਸੱਤ ਕਿਲੋ ਦੁੱਧ,
ਹਾਂਜੀ।
ਪਹਾੜੇ ਤੇ ਜੇ।
ਸੱਤ ਕਿਲੋ ਦੁੱਧ
ਹਾਂਜੀ,
ਪਹਾੜੇ ਤੇ ਆ, ਚਾੜ ਤੇ।
ਚਾੜ ਤੇ ਚਾੜ
ਝਾੜ ਤੇ ਮੰਗਲੂ ਮਲਵਈ ਬੋਲੀ ਬੋਲਦਾ ਜੀ।
ਥਣ ਦੇ ਵੀ ਸਾਫ ਆ
ਬਹੁਤ ਸਾਫ਼ ਹੈ ਥੱਲੇ ਜੀ।
ਇੱਕ ਮਹੀਨਾ ਦਸ ਦਿਨ ਦੀ
ਤੇ ਬਾਕੀ ਚਵਾਈ ਚੁਈ ਚੰਗੀ।
ਸੱਤ ਕਿਲੋ ਦੁੱਧ ਤੇ ਤੋਕੜ ਵੀ ਗਿਣ ਕੇ ਕੋਈ ਲੈ ਲੇ।
ਬਣੀ ਆ।
ਹਾਂਜੀ ਹਾਂਜੀ,
ਹਾਂਜੀ।
ਠੀਕ ਹੈ ਜੀ,
ਕਿਹਦੀ ਕਿਸਮਤ ਜੇ ਨਿਕਲ ਆਈ ਤੇ।
ਠੀਕ ਹੈ ਮੰਗਲੂ ਜੀ।
ਵੱਡੀ ਮੈਂ ਵੱਡੀ।
ਮੈਂ ਵੱਡੀ ਹੈ ਜੀ। ਤੇ ਕੀਮਤ ਇਹਦੀ ਜੀ
ਤੇਰੀ ਕੀਮਤ ਕੀ ਆ?
ਕੀਮਤ ਭਾਜੀ ਇਹ ਪੈਂਹਠ ਹਜ਼ਾਰ ਕਰਦੇ ਜੇ, ਬਾਹਠ ਹਜ਼ਾਰ ਦੀ ਦੇਤੀ ਜੇ,
ਨਹੀਂ ਦੇਣੀ।
ਬਾਹਠ ਹਜ਼ਾਰ ਦੀ। ਕੋਈ ਹੋਰ ਮਾਨਤਾਨ?
ਜਮਾਂ ਜਾਇਜ਼ ਹੀ ਆ।
ਠੀਕ ਹੈ ਜੀ, ਬਾਹਠ ਹਜ਼ਾਰ ਦੀ ਜੀ।
ਹਾਂਜੀ, ਬਾਹਠ ਹਜ਼ਾਰ ਦੀ, ਪੰਜਾਂ ਮਹੀਨੇ ਦੀ ਗੱਭਣ ਆ ਗਈ ਏ।
ਪੰਜਾਂ ਮਹੀਨਿਆਂ ਦੀ ਗੱਭਣ,
ਇਹ ਵੀ ਛੋਟੇ ਛੋਟੇ ਕੀ ਰੇਟ ਨਿੱਕੇ ਨਿੱਕੇ ਹੀ ਆ।
ਛੋਟੀ ਕੀਮਤ ਜੀ ਅੱਜ।
ਤੇ ਇਹ ਪੰਜਾਂ ਦੀ ਚੈੱਕ ਪਾਸ ਆ, ਆਪਾਂ ਕਰਾ ਲਈ, ਵੀਰ ਭਰਾ ਕਰਾ ਸਕਦਾ ਵਾ।
ਹਾਂਜੀ, ਠੀਕ ਆ।
ਪੰਜਾਂ ਮਹੀਨਿਆਂ ਦੀ ਗੱਭਣ। ਲਓ ਮੰਗਲੂ ਜੀ, ਡੇਅਰੀ ਚੋਂ ਆਈ ਆ ਮੈਂ।
ਇਹ ਭਾਜੀ ਡੇਅਰੀ ਵਾਲੇ ਕੋ ਆਈ ਸੀ ਤੇ ਡੇਅਰੀ ਵਾਲੇ ਤੁਹਾਨੂੰ ਪਤਾ ਰੇਟ ਡੰਗਰ ਬਣਾਉਂਦੇ ਥੋੜਾ।
ਬਾਕੀ ਸਾਂਭੀ ਚੰਗੀ ਉਹਨਾਂ ਜੀ, ਰਾਜੀ ਰੂਜੀ ਮੈਂ ਚੰਗੀ ਆ।
ਹਾਂਜੀ ਹਾਂਜੀ,
ਹਾਂਜੀ,
ਸਿੰਘ ਸੁੰਗ
ਤੇ ਥੋੜੇ ਥਣ ਨੇੜੇ ਰੱਖਦੀ, ਪਹਿਲੇ ਦੱਸ ਦੇ, ਚਵਾਈ ਵਧੀਆ ਹੁੰਦੀ ਏ
ਥਣ ਨੇੜੇ ਰੱਖਦੀ ਹੈ ਜੀ।
ਠੀਕ ਆ।
ਤੇ ਚਵਾਈ ਚੰਗੀ ਹੁੰਦੀ ਏ।
ਹਾਂਜੀ
ਕਰੋ ਜੀ ਚੈੱਕ।
ਬਾਕੀ ਸੱਜਰ ਦੇ ਦੁੱਧ ਤੇਰਾਂ ਕਿਲੋ ਪਾਇਆ ਜੀ ਨੇ,
ਪਾਇਆ ਉਹ ਦੁੱਧ ਵਾਲੀ ਮੈਂ ਆ ਜੀ।
ਮੈਂ ਦੁੱਧ ਵਾਲੀ ਆ, ਇੱਕ ਰੰਗ ਕਾਲੀ ਆ, ਚਵਾਈ ਚੁਈ ਪ੍ਰੋਪਰ ਵਧੀਆ ਹੁੰਦੀ, ਧਾਰ ਪੋਲੀ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਬਾਕੀ ਰੇਟ ਜਾਇਜ਼ ਹੀ ਹੋਊਗਾ।
ਹਾਂਜੀ।
ਦੱਸੋ ਜੀ ਰੇਟ ਇਹਦਾ।
ਰੇਟ ਭਾਜੀ ਇਹਦਾ ਮੁੱਲ ਪੈਂਹਠ ਹਜ਼ਾਰ ਕਰਦੇ ਜੇ ਤੇ
ਇੰਨੇ ਦਿਨ ਦੇਣੀ।
ਲਓ ਮੰਗਲੂ ਜੀ ਕਹਿੰਦਾ ਨਹੀਂ ਇੰਨੇ ਦੀ ਦੇਣੀ। ਦੱਸੋ ਮੰਗਲੂ ਜੀ ਕਿੰਨੇ ਦੀ ਦੇਣੀ ਆ?
ਅਰਮਾਨ ਵੀ ਦੱਸੂਗਾ।
ਦੋ ਹਜ਼ਾਰ ਦੋ ਹਜ਼ਾਰ ਛੱਡ ਦੂੰ,
ਨਹੀਂ ਲਾਗੇ ਹੋ ਕੇ ਦੱਸਿਆ ਕਰੋ।
ਤਰੇਹਠ ਹਜ਼ਾਰ ਦੀ।
ਤਰੇਹਠ ਹਜ਼ਾਰ ਦੀ।
ਤਰੇਹਠ ਹਜ਼ਾਰ ਦੀ।
ਕੋਈ ਮੰਗਲੂ ਜੀ ਹੋਰ ਛੋਟ ਛੱਪਾ ਕਰ ਦੋ ਕੋਈ
ਠੀਕ ਆ।
ਜਮਾ
ਲਾਸਟ ਦੱਸ ਦੇ ਕੋਈ ਯਾਰ, ਕਰ ਦੇ ਛੋਟ ਕੋਈ।
ਨਹੀਂ ਨਹੀਂ, ਠੀਕ ਆ। ਨਹੀਂ,
ਨਹੀਂ ਕਹਿੰਦਾ।
ਜੈ ਜੀ ਆ ਭਾਜੀ, ਤਰੇਹਠ ਹਜ਼ਾਰ ਦੇ ਪੰਜਾਂ ਮਹੀਨਿਆਂ ਦੀ ਤੋਕੜ ਗੱਭਣਾ।
ਦੱਸ ਕੋਈ ਮੰਗਲੂ,
ਠੀਕ ਆ। ਕਿ ਸੱਜਣਕਾਰੀ ਦੀ।
ਪੰਜ ਸੌ ਤੋਂ ਛੋਟ ਕਰ ਦੋ।
ਪੰਜ ਸੌ ਕਰਤੀ ਆ,
ਨਹੀਂ, ਸਾਢੇ
ਸਾਢੇ ਬਾਹਠ ਦੀ।
ਸਾਢੇ ਬਾਹਠ ਹਜ਼ਾਰ ਦੀ ਦੇਤੀ ਏ,
ਬਾਹਠ ਦੀ।
ਲਓ ਜੀ, ਇਹਦੇ ਵੱਲੋਂ ਦੱਸੋ ਜੀ ਇਹਦੀ ਡਿਟੇਲ ਕਬੂਤਰੀ ਦੀ।
ਪੰਜਾਂ ਮਹੀਨਿਆਂ ਦੀ ਚੈੱਕ ਪਾਸ, ਤਾਜੀ ਸੂਈ ਏ
ਹਾਂਜੀ,
ਹਾਂਜੀ।
ਤੇ ਬੱਚਾ ਗਿਆ ਜੇ ਮਾਰੇ।
ਬੂਝੀ ਤੇ
ਪ੍ਰੂਫ
ਅੱਛਾ ਜੀ,
ਮਿਲਦੀ ਆ,
ਆਪਣੇ ਕੋਲ ਸਾਰੇ ਹੈਗੇ ਆ, ਬੂਸ਼ੀ ਦੇ ਮਿਲਦੀ।
ਬੂਸ਼ੀ ਤੇ ਮਿਲਦੀ ਹੈ।
ਪ੍ਰੂਫ ਸਾਰੇ ਆ।
ਆਹ ਬੂਸ਼ੀ ਮਗਰ ਜੀ।
ਉਹ ਤੇ ਬੰਦੇ ਕੱਟੀ ਉਹ, ਹਾਂ ਉਹ ਤੇ ਬੰਦੇ ਆਹ ਵਿਖਾਓ ਭਾਜੀ ਕੱਟੀ ਕਰੋ, ਬਰੀਕੀਆਂ ਬਰੂਕੀਆਂ ਇੱਕ ਰੰਗ ਕਾਲੀ,
ਵੇਖੋ ਜੀ, ਥਣ ਲੇਵਾ ਕਰੋ ਚੈੱਕ। ਮੰਗਲੂ ਜੀ ਇੱਧਰ ਨੂੰ ਘੁਮਾ ਘਮੂ ਕੇ ਵਿਖਾ ਲਓ, ਸਿੰਗ ਸੁੰਗ ਤਾਂ ਵਿਖਾ ਲਈਏ।
ਕੋਕਾ ਪੀਸ ਆ ਭਾਜੀ, ਕੋਕਾ ਪੀਸ।
ਫੇਸ ਕੁਆਲਿਟੀ ਵੇਖ ਲਓ ਜੀ, ਤਾਜੀ ਸੂਈ ਹੀ।
ਫੇਸ ਕੁਆਲਿਟੀ ਬਹੁਤ ਸੋਹਣੀ ਆ ਜੀ,
ਇੱਧਰ ਲਿਆ ਕੇ ਪੁੱਤ ਵਿਖਾ ਝੋਟੀ ਭਾਜੀ।
ਹਾਂਜੀ, ਇੱਥੇ ਠੀਕ ਆ।
ਥਣ ਦੇ ਵੀ ਦੇਖੋ ਕਿੱਡੀ ਸਾਫ਼ ਆ ਤੇ ਠੰਡੀ ਠੁੰਡੀ ਬੜੀ ਜ਼ਿਆਦਾ ਵਾ।
ਬਹੁਤ ਸਾਫ਼ ਹੈ ਜੀ। ਤੇ ਦੁੱਧ ਇਹਦੇ ਕੋਲ ਜੀ,
ਤੇ ਬਾਕੀ ਸਾਡੇ ਕੋਲ ਪ੍ਰੂਫ ਪਏ ਬੱਚੇ ਦੇ ਨਾਲ ਵੀ।
ਧਾਰਾ ਮਾਰ ਦੋ ਜੀ।
ਦੁੱਧ ਇਹਦੇ ਕੋਲ ਜੀ।
ਦੁੱਧ ਭਾਜੀ ਇਹਦੇ ਕੋਲ ਨੌ ਕਿਲੋ ਜੇ, ਐਦਾਂ ਹੀ ਰੱਖਣਾ ਸ਼ੇਰ ਗਾੜੀ ਰੱਖ ਦਿੱਤਾ ਵਾ, ਐਦਾਂ ਹੀ ਕਰਕੇ ਬਹਿ ਜਾਣਾ ਵਾ ਐਦਾਂ ਹੀ।
ਵੇਖੋ ਜੀ, ਲਓ ਜੀ ਕਰੋ ਜੀ ਚੈੱਕ। ਲਓ ਜੀ, ਇਦਾਂ ਹੀ ਮਿਲਦੀ ਹੈ ਜੀ। ਵੇਖੋ ਜੀ, ਕਰੋ ਜੀ ਚੈੱਕ।
ਬੜਾ ਕੈਮਰੇ
ਠੰਡੀ ਠੁੰਡੀ ਬੜੀ
ਸੀਲ ਲਓ। ਲਓ ਜੀ, ਸਹੀ ਗੱਲ ਹੈ ਮੰਗਲੂ ਦੀ ਜੀ।
ਕਰਕੇ ਕਰਦੀ ਆ ਜੀ। ਹਾਂਜੀ।
ਆਹ ਬੂਸ਼ੀ ਆ ਜੀ,
ਬੂਸ਼ੀ ਆ,
ਹਾਂਜੀ।
ਤਾਜੀ ਸੂਈ ਆ।
ਹਾਂਜੀ।
ਤਾਜੀ ਸੂਈ ਹੈ।
ਠੀਕ ਹੈ ਜੀ। ਤੇ ਕਿੰਨੇ ਦੀ ਜੀ ਇਹ?
ਓਕੇ ਰਿਪੋਰਟ ਹੈ। ਇਹ ਭਾਜੀ ਲਿਆਂਦੀ ਤੇ ਬੜੀ ਮਹਿੰਗੀ, ਚਲੋ ਕੱਟੀ ਹੁਣ ਦੇ ਦਾਂਗੇ ਹਿਸਾਬ ਨਾਲ। ਉਦਾਂ
ਹਾਂਜੀ,
ਕਿੰਨੇ ਦੀ?
ਤੇ ਕੱਟੀ ਨੱਬੇ ਹਜ਼ਾਰ ਦੀ ਵਿਕਦੀ ਆ,
ਹਾਂਜੀ।
ਸਹੀ ਗੱਲ ਹੈ ਜੀ।
ਆਪਾਂ ਅੱਸੀ ਹਜ਼ਾਰ ਤੋਂ ਦੋ ਹਜ਼ਾਰ ਕਰਾਂਗੇ ਛੋਟ।
ਅਠੱਤਰ ਹਜ਼ਾਰ ਦੀ।
ਕੋਈ ਹੋਰ ਮਾਨਤਾਨ?
ਠੀਕ ਹੈ, ਅਠੱਤਰ ਹਜ਼ਾਰ।
ਜਮਾ ਹੋਰ ਤੇ ਜਾਣਾ ਦੇ ਅਠੱਤਰ ਹਜ਼ਾਰ ਦੀ।
ਲਓ ਜੀ, ਕਰੋ ਜੀ। ਥੱਲਿਓਂ ਥਣ ਦੇ ਦੀ ਬਹੁਤ ਸਾਫ਼ ਆ
ਬਹੁਤ ਸਾਫ਼ ਆ
ਹਾਂਜੀ।
ਤੇ ਕੁਆਲਿਟੀ ਬਹੁਤ ਆ।
ਆ ਕੱਟੀ ਆ ਗਈ।
ਭਾਜੀ, ਕੋਕਾ ਪੀਸ ਆ ਬਰੀਕੀਆਂ ਵਾਲਾ।
ਸਿੰਗ ਸੁੰਗ ਬਹੁਤ ਸੋਹਣਾ ਜੀ। ਠੀਕ ਹੈ ਜੀ।
ਹਾਂਜੀ,
ਇੰਨੇ ਦੀ ਲਾਸਟ ਅਠੱਤਰ ਦੀ।
ਅਠੱਤਰ ਦੀ ਦੇਤੀ ਆ।
ਤੇ ਤੋਕੜ ਗੱਭਣ ਵੀ ਚੰਗੇ ਰੇਟ ਤੇ ਵਿਕਣ ਵਾਲੀ ਕੱਟੀ
ਤੋਕੜ ਗੱਬਣ ਪਝੱਤਰ ਦੀ ਮਿਲੂਗੀ।
ਵਿਕੂਗੀ ਜੀ, ਕੋਈ ਸ਼ੱਕ ਨਹੀਂ, ਕੋਈ
ਤਾਜ਼ੀ ਹੈ ਨਹੀਂ, ਚਾਰ ਦੰਦ ਤੇ
ਭਾਈ ਟੋਕਰ
ਸ਼ੱਕ ਨਹੀਂ,
ਹੈਗੀ ਆ ਕੱਟੀ ਇਹ।
ਕੱਪੜਾ ਨਹੀਂ, ਜਿਹੜਾ ਮਰਜ਼ੀ ਦੇ ਦੇ, ਪੰਜਾਬ 'ਚ ਜਿੱਥੇ ਮਰਜ਼ੀ ਮਕਾ ਲੈ, ਕਾਰ ਵੀ ਆਊਗਾ ਨਾਲ।
ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ ਜੀ। ਠੀਕ ਹੈ ਜੀ। ਤੇ ਇਹਦੇ ਵੱਲੋਂ ਦੱਸੋ ਜੀ।
ਆ ਕੱਟੀ ਬੱਚਿਆਂ ਨੂੰ ਛੁਡਾਈ ਆ।
ਭਾਈ
ਬੁਚਣਾ ਕੋ ਛਡਾਈ।
ਹਾਂਜੀ,
ਪਝੱਤਰ ਸੌ ਦੀ ਲਈ, ਪਝੱਤਰ ਸੌ ਦੀ ਦੇ ਦੇਣੀ।
ਲਓ ਜੀ, ਪਝੱਤਰ ਸੌ ਦੀ ਲਈ ਤੇ ਪਝੱਤਰ ਸੌ ਦੀ ਦੇ ਦੇਣੀ।
ਦੇਣੀ ਆ।
ਚਾਰ ਥਾਣੇ ਝੋਲੀ ਵੇਖੋ ਕੱਟੀ ਦੀ ਲੱਗੀ ਤੇ।
ਝੋਲੀ ਝੋਲੀ ਵਿਖਾ ਦੋ ਜੀ।
ਵੇਖੋ ਜੀ, ਬਹੁਤ ਸੋਹਣੀ ਕੱਟੀ ਆ, ਵਿਚਾਰੀ ਦੀ ਜਾਨ ਬਚ ਗਈ ਕਰਮ ਵਾਲੀ ਦੀ।
ਆ ਵੇਖ ਕੱਟੀ, ਇਹ ਭਾਈ ਝੋਲੀ ਵੇਖੋ ਕੱਟੀ ਕਿੰਨੀ ਲਈ ਫਿਰਦੀ।
ਲਓ ਜੀ, ਕਰੋ ਜੀ ਚੈੱਕ, ਵੇਖੋ ਜੀ।
ਪਝੱਤਰ ਸੌ ਦੀ ਆ।
ਥੱਲੇ ਝੋਲ ਵਾਹਵਾ ਆ।
ਝੋਲ ਬੜਾ ਵਾ, ਮੈਂ ਚੰਗੀ ਦੀ ਆ।
ਚੰਗਾ ਸੀਮਨ ਇਹਦਾ।
ਤੇਰਾਂ ਚੌਦਾਂ ਕਿਲੋ ਵਾਲੀ ਮੈਂ ਦੀ ਕੱਟੀ ਆ ਇਹ।
ਕਿਉਂ ਭਲਵਾਨ ਸਾਹਿਬ, ਦੱਸੋ ਤੁਸੀਂ ਵੀ ਕੁਛ।
ਭਲਵਾਨ ਸਾਹਿਬ ਚੁੱਪ ਕਰਕੇ ਬੈਠੇ ਆ।
ਭਲਵਾਨ ਜੀ ਤੇ ਪਿੱਛੇ ਖਲੋਤੇ ਆਏ ਤੇ
ਤੇ ਚੰਗੀ ਆ ਜੀ ਕੱਟੀ।
ਪਝੱਤਰ ਸੌ ਦੀ
ਟੌਪ ਦੇ ਨਗੀਨੇ ਵੀ ਸਾਰੇ ਟੌਪ।
ਟੌਪ ਦੇ
ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਟੌਪ ਕਲਾਸ ਜੀ।
ਪਝੱਤਰ ਸੌ ਦੀ ਜੀ
ਪਝੱਤਰ ਸੌ ਦੀ ਕੱਟੀ। ਉਹ ਵੀ ਝੋਟੀ ਵਿਖਾ ਦਈਏ ਕਰਾਂ
ਵਿਖਾਲਤੀ ਜੀ, ਬਹੁਤ ਚੰਗੀ ਕੱਟੀ ਆ ਜੀ।
ਹਾਂਜੀ, ਸਿਰਫ ਬਾਹਠ ਹਜ਼ਾਰ ਦੇ ਵਿੱਚ ਸੱਤ ਕਿਲੋ
ਬਾਹਠ ਹਜ਼ਾਰ ਚ ਸੱਤ ਕਿਲੋ ਦੁੱਧ, ਪਹਿਲਣ ਕੱਟੀ ਕਬੂਤਰ ਦੇ ਬੱਚੇ ਵਰਗੀ,
ਪਹਿਲਾਂ ਨੇ ਕੱਟੀ। ਕਿਆ ਬਾਤਾਂ ਨੇ, ਕਰੋ ਚੈੱਕ।
ਪਲੀ ਪਲੋਸੀ ਪੂਰੀ, ਥਣ ਚੰਗਾ, ਦੋਹਰਾ ਥਣ।
ਪੂਰਾ ਵੱਡਾ ਕੱਦ, ਬੱਚਿਆਂ ਬਗੈਰ।
ਨਹੀਂ, ਸਹੀ ਗੱਲ ਹੈ ਜੀ। ਮਾਲ ਸਾਰਾ ਹੀ ਚੰਗਾ ਜੀ। ਬਾਕੀ ਨੰਬਰ ਬੋਲ ਦਿਓ ਜੀ ਆਪਣਾ ਫਿਰ।
ਅਠੱਤਰ ਇੱਕ ਸੌ ਚਾਲੀ ਅਠਾਸੀ ਛੇ ਸੌ ਪੈਂਤੀ।
ਹਾਂਜੀ,
ਬਾਕੀ ਵੀਰ ਜੀ ਦਿਲੋਂ ਸਪੋਰਟ ਕਰਦੇ ਵੀਰ ਭਰਾ, ਧੰਨਵਾਦ। ਕੋਈ ਗੱਲ ਗਲਤ ਕਹੀ ਗਈ ਹੋਵੇ ਦਿਲੋਂ ਮਾਫੀ ਆ।
ਸਹੀ ਗੱਲ ਹੈ ਜੀ। ਦਿਲੋਂ ਮਾਫ ਜੀ।
ਤੇ ਮਾਫ ਕੀਤਾ ਜਾਏ।
ਤੇ ਨੰਬਰ ਆਪਣਾ ਅਠੱਤਰ ਇੱਕ ਚਾਲੀ ਅਠਾਸੀ ਛੇ ਸੌ ਪੈਂਤੀ, ਬਾਕੀ ਸਕਰੀਨ ਤੇ ਵੀ ਆਉਣ ਡਿਆ ਹੋਣਾ ਵਾ।
ਹਾਂਜੀ, ਸਹੀ ਗੱਲ ਹੈ ਜੀ।
ਆਲ ਪੰਜਾਬ 'ਚ ਕੋਈ ਜਿੱਥੇ ਮਰਜ਼ੀ ਮੰਗਵਾ ਸਕਦਾ ਵਾ।
ਜਿੱਥੇ ਮਰਜ਼ੀ ਕੋਈ ਮੰਗਾ ਸਕਦਾ ਜੀ।
ਤੇ ਧੰਨਵਾਦ ਵੀਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।